ਪਿੰਡ ਵਿੱਚ ਤਿੰਦੂਏ ਨੇ ਪਾ ਦਿੱਤੀ دہشت ਨੌਜਵਾਨ ਬਾਲ ਬਾਲ بچਿਆ ਤਿੰਦੂਆ ਖਾ ਗਿਆ ਇੱਕ ਬકરી ਅਤੇ ਕੱਟੀ ਜੰਗਲਾਤ ਵਿਭਾਗ ਨੇ ਪਿੰਡ ਅੰਦਰ ਪਿੰਜਰੇ ਤੇ ਲਗਾਏ ਸੀਸੀਟੀਵੀ ਕੈਮਰੇ ਬੀਤੀ ਦੇਰ ਰਾਤ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਨੇੜੇ ਪਿੰਡ ਚੀਮਾ ਅੰਦਰ ਕੁਝ ਲੋਕਾਂ ਨੇ ਇੱਕ ਤेंदुआ ਦੇਖਿਆ ਸੀ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਜਦ ਅੱਜ ਪਿੰਡ ਅੰਦਰ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕਿਹਾ ਕਿ ਤेंदुए ਨੇ ਇੱਕ ਘਰ ਅੰਦਰ ਦਾਖਲ ਹੋ ਕੇ ਇੱਕ ਨੌਜਵਾਨ ਦੇ ਉੱਪਰ ਹਮਲਾ ਕੀਤਾ ਸੀ ਪਰ ਨੌਜਵਾਨ ਨੇ ਕਾਫੀ ਚਲਾਕੀ ਦੇ ਨਾਲ ਉਸ ਤेंदुए ਤੋਂ ਆਪਣੀ ਜਾਨ ਬਚਾ ਲਈ ਇਸ ਤੋਂ ਇਲਾਵਾ ਦੋ ਘਰਾਂ ਨੂੰ ਤेंदुए ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਇੱਕ ਘਰ ਵਿੱਚ ਬੰਨੀ ਕੱਟੀ ਅਤੇ ਦੂਸਰੇ ਘਰ ਅੰਦਰੋਂ ਇੱਕ ਬੱਕਰੀ ਨੂੰ ਤेंदुए ਨੇ ਆਪਣਾ ਸ਼ਿਕਾਰ ਬਣਾਇਆ ਹੈ ਜਿਸ ਕਾਰਨ ਪਿੰਡ ਵਾਸੀ ਅੰਦਰ ਕਾਫੀ ਦਹਿਸ਼ਤ ਦਾ ਮਾਹੌਲ ਹੈ ਪਿੰਡ ਵਾਸੀਆਂ ਨੇ ਇਸ ਸਬੰਧੀ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੈ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਇਸ ਤेंदुए ਨੂੰ ਕਾਬੂ ਕਰਨ ਦੇ ਲਈ ਪਿੰਡ ਅੰਦਰ ਸੀਸੀਟੀਵੀ ਕੈਮਰੇ ਅਤੇ ਘਰਾਂ ਦੇ ਬਾਹਰ ਪਿੰਜਰੇ ਲਗਾਏ ਹੋਏ ਹਨ ਤਾਂ ਜੋ ਇਸ ਤेंदुए ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ ਤਾਂ ਜੋ ਇਹ ਪਿੰਡਾਂ ਅੰਦਰ ਪਸ਼ੂਆਂ ਦਾ ਨੁਕਸਾਨ ਅਤੇ ਕਿਸੇ ਵਿਅਕਤੀ ਦਾ ਨੁਕਸਾਨ ਨਾ ਹੋ ਸਕੇ ਪਿੰਡ ਵਾਸੀਆਂ ਨੇ ਕਿਹਾ ਕਿ ਇਸ ਤेंदुए ਤੋਂ ਬਚਣ ਦੇ ਲਈ ਉਹਨਾਂ ਨੇ ਆਪਣੇ ਘਰ ਅੰਦਰ ਇੱਕ ਉਪਕਰਨ ਤਿਆਰ ਕੀਤਾ ਹੈ ਜਿਸ ਵਿੱਚੋਂ ਜ਼ੋਰਦਾਰ ਪਟਾਕੇ ਦੀ ਤੇਜ਼ ਆਵਾਜ਼ ਨਿਕਲਦੀ ਹੈ ਜਿਸ ਦੇ ਨਾਲ ਇਸ ਤेंदुए ਨੂੰ ਡਰਾਇਆ ਜਾ ਸਕੇ ਉਹਨਾਂ ਕਿਹਾ ਕਿ ਪੂਰੇ ਪਿੰਡ ਅੰਦਰ ਦਹਿਸ਼ਤ ਦਾ ਮਾਹੌਲ ਹੈ ਅਤੇ ਲੋਕ ਇਸ ਤेंदुए ਤੋਂ ਸਹਿਮੇ ਹੋਏ ਹਨ। ਰਾਤ ਸਾਰ 12 ਵਜੇ ਦਾ ਟਾਈਮ ਹੈਗਾ। ਮੁੰਡਾ ਬਾਥਰੂਮ ਕੰਮ ਗਿਆ ਵਾ। ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤेंदुआ ਆਂਦੇ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੋਲਾ ਪੈਂਦਾ ਉਹ ਆ ਗਿਆ ਹੀ। ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ। ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ ਤੇ ਮੋਢੇ ਤੇ ਵੀ ਛੱਟ ਲੱਗ ਗਈ। ਡਾਂਗ ਖੌਣ ਵਿੱਚ ਖਿੱਚ ਲਿਆ। ਤेंदुआ। ਇਸ ਤेंदुए ਦੇ ਕਾਰਨ। ਹਾਂਜੀ ਅਸੀਂ ਚੀਤਾ ਕਹੀ ਜੰਨੇ ਹੈ ਤेंदुआ। ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ ਅਸੀਂ ਰੌਲਾ ਪਾਤਾ ਚਲ ਗਿਆ ਤੁਸੀਂ ਵੀ ਵੇਖਿਆ ਹਾਂਜੀ ਅਸੀਂ ਜਦੋਂ ਦੋਰੇ ਝਪਟ ਮਾਰ ਲਗਾ ਉੱਤੇ ਕੰਧ ਦੇ ਉੱਤੇ ਪਾウダー ਰੱਖਿਆ ਉਦੋਂ ਵੇਖਿਆ ਪਹਿਲਾਂ ਨਹੀਂ ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ ਖਿੱਚ ਕੇ ਲੈ ਗਿਆ ਦਹਾੜ ਤੋਂ ਪਤਾ ਲੱਗਾ ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਪੈਣ ਲੱਗਾ ਵਾ ਜਾਂ ਨਹੀਂ ਪੈਣ ਲੱਗਾ ਵੇਖਿਆ ਹਾਂਜੀ ਸਿਰਫ ਪਿੰਜਰਾ ਕਿੱ데 ਲਾਇਆ ਪਿੰਜਰਾ ਇੱਕ ਖਿਨਾਨੇ ਵਾਲਾ ਮਹਿਗਮੀ ਵਾਲਿਆਂ ਦੀ ਹਾਂਜੀ ਕੈਮਰਾ ਵੀ ਲਾ ਕੇ ਗਏ ਓਏ ਅੱਛਾ ਹਾਂਜੀ ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ ਹੁਣ ਪਿੰਡ ਚ ਕੀ ਕੀ ਨੁਕਸਾਨ ਕਰਿਆ ਪਿੰਡ ਚ ਕਾਲਾ ਅਗੇ ਗਵੰਡੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਦੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਨਤਾ ਉਹਦਾ ਇੱਕ ਇਹ ਨੁਕਸਾਨ ਕੀਤਾ ਇਹ ਕਰਨ ਜੀਤ ਦਾ ਕੱਟੀ ਵੀ ਖਾਦੀ ਆ ਪੱਠੇ ਲੱਗੇ ਹਾਂਜੀ ਹਾਂਜੀ ਇਹ ਥੋੜੇ ਥੋੜੇ ਹਟਵੇਂ ਹੋਇਆ ਕਾਰਨ ਤੇਰਾ ਵਾਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ ਆ ਜੋ ਲਾਗੋ ਬੱਕਰੀ ਖਾਦੀ ਇਹਦਾ ਮਲਾਜਮ ਕੀਤਾ ਵਾ ਤੇ ਉਹਦੇ ਚ ਵੀ ਤੁਹਾਡੇ ਮਹਿਗਮ ਵਾਲੇ ਦੱਸਦੇ ਪੀ ਠੀਕ ਆ ਸੱਚ ਹਾਂਜੀ ਤੇ ਇਹ ਜਿਹੜੇ ਕੰਮ ਕੰਮ ਨੇ ਦੇ ਰਹੀ ਇਹ ਕੁੱਕੜ ਰਖੇ ਵਿੱਚ ਅੰਦਰ ਕੋਈ ਨਾ ਕੋ ਵਿੱਚ ਮਾਸ ਪਾਉ ਤੇ ਕੁਛ ਨਾ ਕੋ ਆ ਜਾਏਗਾ ਤੇ ਪਰ ਨਹੀਂ ਕੋਈ ਆਇਆ ਠੀਕ ਠੀਕ ਹਾਂਜੀ ਠੀਕ ਹੈ ਹੁਣ ਨਹੀਂ ਹੋਣੀ ਆਪ ਆਖਾਂ ਇਹ ਲੈ ਜੋ ਪਿੰਜਰਾ ਹੁਣ ਕਣਕਾ ਵੱਢਿਆਂ ਗਿਆ ਵੇਲ ਹੋ ਗਿਆ ਡਰ ਕੋਈ ਨਹੀਂ ਪਹਿਲਾਂ ਖੇਤੀ ਸੀ ਜਿੱਤਾ ਤੇ ਉਹ ਲੋਕ ਕਿਤੇ ਵੀ ਸਕਦਾ ਡਰ ਤੇ ਹੈ ਹੀ ਨਾ ਤੇ ਹੁਣ ਪਿੰਡ ਚ ਕੀ ਕਿੰਨੀ ਕਿ ਦਹਿਸ਼ਤ ਆਉਂਦੀ ਇਹ ਪਿੰਡ ਚ ਤੇ ਨਹੀਂ ਹੁਣ ਤੇ ਆਮ ਲੋਕਾਂ ਸਾਰੇ ਕਹਿੰਦੇ ਆ ਇੱਧਰ ਆ ਗਿਆ ਇੱਧਰ ਆ ਗਿਆ ਪਤਾ ਨਹੀਂ ਹੁਣ ਜਿੰਨਾਂ ਕਾ ਸਾਡੇ ਨਾਲ ਵਾਪਰੀ ਅਹੀਂ ਨਗ ਵੇਖਿਆ ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਭਲਾ ਹੀ ਹੋਵੇ ਸਭ ਦਾ